ਆਪਾਂ ਲੈ ਲਿਆ ਜੀ ਛੰਨਾ ਕਾਸੇ ਦਾ ਤੇ ਮੈਡਮ ਸਾਡੀ ਬੜੀ ਖੁਸ਼ ਆ ਛੰਨਾ ਲੈ ਕੇ। ਭਾਂਡੇ ਵਾਲਾ ਬਾਜ਼ਾਰ ਐਂ ਲੱਗਦਾ ਜਿਵੇਂ ਸੋਨੇ ਦਾ ਬਾਜ਼ਾਰ, ਸਾਰੇ ਪਾਸੇ ਗੋਲਡਨ ਕਲਰ ਦੇ ਭਾਂਡੇ ਹੀ ਭਾਂਡੇ। ਇਹ ਬੜਾ ਪ੍ਰਾਚੀਨ ਮੰਦਿਰ ਹੈ ਜੀ ਭਾਂਡੇ ਵਾਲੇ ਬਾਜ਼ਾਰ ਦਾ, ਸ਼੍ਰੀ ਗਣੇਸ਼ ਮੰਦਿਰ। ਬੜੀ ਮਾਨਤਾ ਹੈ ਇੱਥੇ ਤੇ ਸ਼ਿਵਲਿੰਗ ਦੇ ਦਰਸ਼ਨ ਕਰੋ, ਬਹੁਤ ਪ੍ਰਾਚੀਨ ਮੰਦਿਰ ਹੈਗਾ ਜੀ। ਤੇ ਇੱਥੇ ਆਪਾਂ ਖਾਣੀਆਂ ਹੁਣ ਥੋੜੀ ਦੇਰ ਚ ਪੂੜੀਆਂ। ਤੇ ਮੈਂ ਕਿਹਾ ਪੂੜੀ ਖਾ ਕੇ ਤੁਹਾਨੂੰ ਰਿਐਕਸ਼ਨ ਦੱਸੀਏ। ਅੰਮ੍ਰਿਤਸਰ ਦੀ ਫੇਮਸ ਪੂੜੀ ਹੈ ਭਾਈ, ਬਹੁਤ ਟਾਈਮ ਬਾਅਦ ਖਾਣ ਲੱਗੇ। ਆਹ ਜੋ ਖਾਣ ਪੀਣ ਅੰਮ੍ਰਿਤਸਰ 'ਚ ਹੈ ਉਹ ਕਿਤੇ ਵੀ ਨਹੀਂ, ਪੂਰੀ ਦੁਨੀਆ ਘੁੰਮ ਲਓ। ਜਦੋਂ ਵੀ ਪੂੜੀ ਖਾਣਾ ਨਹੀਂ, ਭਾਂਡੇ ਵਾਲੇ ਬਾਜ਼ਾਰ ਤੋਂ ਗਣੇਸ਼ ਮੰਦਿਰ ਦੇ ਕੋਲ ਆ ਜਿਓ ਤੇ ਇੱਥੇ ਪੂੜੀ ਖਾ ਕੇ ਜ਼ਰੂਰ ਦੇਖਣਾ, ਨਜ਼ਾਰੇ ਆ ਜਾਣਗੇ।